ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਛੇ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇੱਕ ਟੌਪ ਕਲਾਸ ਪੰਜਾਬ ਵਾਲੀ ਜਰਸੀ ਤੇ ਦੋ ਐਚ ਐਫ ਵਹਿੜਾਂ, ਪੱਚੀ ਤੋਂ ਤੀਹ ਲੀਟਰ ਇਹਨਾਂ ਦੀ ਮਿਲਕ ਕਪੈਸਿਟੀ ਆ। ਡਿਟੇਲ ਤੁਹਾਨੂੰ ਲੈ ਕੇ ਦਵਾਂਗੇ। ਆਜੋ ਗੱਲ ਕਰਦੇ ਹਾਂ ਇੱਕ ਨੰਬਰ ਤੋਂ ਪੰਜਾਬ ਵਾਲੀ ਜਰਸੀ ਤੋਂ। ਦੂਜਾ ਸੂਆ ਸੂ ਰਹੀ ਆ। ਪਹਿਲੇ ਸੂਏ ਨੇ ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆਗਾ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦੇਖ ਸਕਦੇ ਹੋ। ਥਣ ਨੇੜ ਤੋਂ ਚੈੱਕ ਕਰਾਵਾਂਗੇ। ਕੱਲਾ ਕੱਲਾ ਨਿਖੜਵਾ ਥਣ ਆ ਪੂਰਾ ਹੱਥਾਂ ਦੀ ਚਵਾਈ ਵਾਲਾ ਦੇਖ ਸਕਦੇ ਹੋ। ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਕੱਦ ਕਾਠ ਵੱਲੋਂ ਵੀ ਓਕੇ ਆ, ਬੋਡੀ ਸਟਰਕਚਰ ਬਹੁਤ ਹੈਵੀ ਆ, ਚੰਗਾ ਦੁੱਧ ਪਾਊਗੀ। ਆ ਦੇਖ ਸਕਦੇ ਹੋ ਹਵਾਨਾ ਸੋਹਣਾ ਤਿਆਰ ਕੀਤਾ। ਕੁਝ ਕੁ ਦਿਨ ਸੂਣ ਨੂੰ ਲੈਂਦੀ ਆ ਇਹ। ਸੋ ਆਪਾਂ ਜਰਸੀ ਵਹਿੜ ਤੁਹਾਨੂੰ ਤੋਰ ਕੇ ਦਿਖਾਵਾਂਗੇ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਕਈ ਝੋਟੀਆਂ ਤਾਜ਼ੀਆਂ ਸੂਈਆਂ ਵੀਆਂ ਨੇ ਤੇ ਤਿਆਰ ਦੁੱਧ ਵਾਲੀਆਂ ਦੋ ਤਿੰਨ ਮੱਝਾਂ ਵੀ ਹੈਗੀਆਂ ਨੇ ਆਪਣੇ ਕੋਲੇ, ਦੇਖ ਸਕਦੇ ਹੋ। ਇਹਨਾਂ ਦੀ ਵੀਡੀਓ WhatsApp ਤੇ ਤੁਸੀਂ ਮੰਗਾ ਸਕਦੇ ਹੋ। ਸੋ ਆਪਾਂ ਜਰਸੀ ਵਹਿੜ ਤੋਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਇੱਕ ਨੰਬਰ ਤੇ ਜਰਸੀ ਆ ਗਈ ਪੰਜਾਬ ਵਾਲੀ, ਚੰਗਾ ਦੁੱਧ ਪਾਊ ਕਿਸੇ ਮੇਰੇ ਵੀਰ ਦੀ ਚੰਗੀ ਸਾਂਭ ਹੋਈ। ਇੱਧਰ ਤੋਰ ਦੇ, ਮੋੜ ਲਾ ਕੋਈ, ਤੋਰ ਦੇ ਤੋਰ। ਆ ਹਵਾਨਾ ਤੁਸੀਂ ਦੇਖ ਸਕਦੇ ਹੋ, ਚੌੜਾ ਤੇ ਠੋਸ ਹਵਾਨਾ ਗਾ। ਘੁਮਾ ਲਾ ਪੁੱਤ, ਘੁਮਾ ਲਾ। ਫੁੱਲ ਹਾਈਟ ਆ, ਫੁੱਲ ਲੈਂਥ ਆ। ਜਿਹੜੇ ਮੇਰੇ ਵੀਰਾਂ ਨੂੰ ਇੱਕ ਨੰਬਰ ਵਾਲੀ ਜਰਸੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਕੇ ਵੀਡੀਓ ਵਗੈਰਾ ਮੰਗਾ ਸਕਦੇ ਹੋ ਕੱਲੀ ਦੀ। ਅੱਗੇ ਦੋ ਨੰਬਰ ਦੀ ਡਿਟੇਲ ਦਿੰਦੇ ਆ। ਸੋ ਅੱਗੇ ਦੋ ਨੰਬਰ ਵਹਿੜ ਦੀ ਡਿਟੇਲ ਦਿੰਦੇ ਆ ਆਪਾਂ। ਦੂਜਾ ਸੂਆ ਇਹ ਸੂ ਰਹੀ ਆ, ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆ ਇਹਦਾ ਹੈਗਾ। ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ ਫੁੱਲ ਬਰੀਡ ਦੇ ਵਿੱਚ ਆ। ਤੋਰ ਕੇ ਦਿਖਾ ਪੁੱਤ। ਥਣ ਸੋਹਣਾ ਤਿਆਰ, ਹਜੇ ਦਸ ਦਿਨ ਸੂਣ ਨੂੰ ਲੈਂਦੀ ਆ, ਦਸ ਦਿਨ ਦੀ ਕੱਚੀ ਆ ਇਹ। ਸੋ ਆਹ ਦੇਖ ਸਕਦੇ ਹੋ ਦੂਜਾ ਸੂਆ ਵਹਿੜ ਦੋ ਨੰਬਰ ਤੇ ਆ ਗਈ। ਸੋਹਣਾ ਪ੍ਰਿੰਟ ਹੈ ਇਹਦਾ, ਜਿੰਦ ਜਾਨ ਦੇ ਵਿੱਚ ਆ, ਕੱਦ ਕਾਠ ਵਾਲੀ ਆ, ਦੇਖ ਸਕਦੇ ਹੋ। ਕਮਾਲ ਕਮਾਲ ਆ ਬੇਂਜ ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਸਟਰੋਂਗ ਆਉਂਦੀ ਆ। ਸੋ ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਇਹਦੀ ਵੀ ਵੀਡੀਓ WhatsApp ਤੇ ਮੰਗਾ ਸਕਦੇ ਹੋ ਅਲੱਗ ਤੋਂ ਵੀ। ਸੋਹਣਾ ਕੱਦ ਕਾਠ ਆ। ਬੰਦ। ਅੱਗੇ ਤਿੰਨ ਨੰਬਰ ਤੇ ਆ ਗਈ। ਇਹਨੇ ਛੱਬੀ ਕਿਲੋ ਦੁੱਧ ਪਾਇਆ ਹੋਇਆ ਹੈਗਾ। ਦੇਖ ਸਕਦੇ ਹੋ ਕੱਚੀ ਬਹੁਤ ਪਈ ਆ ਹਜੇ, ਇਹ ਵੀ ਲਊਗੀ ਸੱਤ ਅੱਠ ਦਿਨ। ਦੇਖ ਸਕਦੇ ਹੋ ਢਿੱਲਾਂ ਬਹੁਤ ਪਈਆਂ ਨੇ। ਅਠਾਈ ਉਨੱਤੀ ਲੀਟਰ ਖੁੱਲ੍ਹਾ ਦੁੱਧ ਪਾਊ। ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਨਵੇਂ ਹੰਗ ਦੇ ਵਿੱਚ ਵੱਛੀ ਆ, ਦੇਖ ਸਕਦੇ ਹੋ। ਖੋਲ ਕੇ ਦਿਖਾ ਦੇ। ਤਿੰਨ ਨੰਬਰ ਤੇ ਆ ਗਈ ਇਹ। ਵੇਂਜ ਬਹੁਤ ਚੰਗੀਆਂ ਨੇ ਹਵਾਨੇ ਤੇ, ਤੁਸੀਂ ਦੇਖ ਸਕਦੇ ਹੋ ਨੇੜ ਤੋਂ। ਮਿਲਕ ਵੇਨ ਸਟਰੋਂਗ ਆਉਂਦੀ ਆ। ਲੈ ਚਲੋ ਉਧਰ। ਲੈਂਥ ਫੁੱਲ ਹੈ ਇਹਦੀ, ਹਾਈਟ ਵੀ ਫੁੱਲ ਆ, ਦੇਖ ਸਕਦੇ ਹੋ।
ਮੋੜ ਲਾ, ਮੋੜ ਲਾ ਪੁੱਤ, ਡਰਦੀ ਹੈ ਇੱਧਰ।
ਸੋ ਇੱਕ ਵਾਰ ਤੋਰਾ ਵਗੈਰਾ ਫੇਰ ਦੇਖ ਸਕਦੇ ਹੋ ਬੈੜ ਦਾ, ਥੋੜੀ ਤੇਜ਼ੀ ਕਰਦੀ ਸੀ ਅੰਦਰ ਨੂੰ। ਲਿਆ ਘੁਮਾ ਲਾ ਪੁੱਤ, ਘੁਮਾ ਲਾ। ਇਹ ਤਿੰਨ ਨੰਬਰ ਤੇ ਵਹਿੜ ਆ ਗਈ ਜੀ। ਖੁੱਲਾ ਕੱਦ ਕਾਠ ਆ, ਹਜੇ ਦਸ ਦਿਨ ਦੀ ਕੱਚੀ ਹੈ ਇਹ ਵੀ। ਸੋ ਕਿਸੇ ਵੀ ਮੇਰੇ ਵੀਰ ਦੇ ਤਿੰਨੇ ਵਹਿੜਾਂ ਚੋਂ ਕੋਈ ਵਹਿੜ ਪਸੰਦ ਹੋਈ ਤਾਂ ਦਿੱਤੇ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।
ਚਿੱਟੇ ਮੂੰਹ ਵਾਲੀ ਤੇ ਲਾਲ।